ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵੀਹ ਤਰੀਕ ਤੋਂ ਲੈ ਕੇ ਜੋ ਬੇਨਤੀਆਂ ਕਰ ਰਹੇ ਸਾਂ ਪ੍ਰਸ਼ਾਸਨ ਨੂੰ, ਪਾਵਰਕਾਮ ਨੂੰ, ਅੱਜ ਅਖੀਰ ਦੀ ਬਾਜੀ ਸਾਨੂੰ ਉੱਥੇ ਧਰਨਾ ਲਾ ਕੇ ਬੈਠਣਾ ਪਿਆ ਔਰ ਪੀਸੀ ਕੱਟ ਜਿਹੜਾ ਘੜੀ ਮੁੜੀ ਲੱਗ ਕੇ ਸਾਨੂੰ ਪਰੇਸ਼ਾਨ ਕੀਤਾ ਜਾਂਦਾ ਸੀ, ਕਦੀ ਦੋ ਘੰਟੇ, ਕਦੀ ਇੱਕ ਘੰਟਾ, ਕਦੀ ਤਿੰਨ ਘੰਟੇ, ਉਹਦਾ ਅੱਜ ਜੋ ਐਸਈ ਸਾਹਿਬ ਨੇ ਵਿਸ਼ਵਾਸ ਦਵਾਇਆ, ਉਹਨਾਂ ਨੇ ਆਖਿਆ ਵੀ ਛੇ ਘੰਟੇ ਲਗਾਤਾਰ ਬਿਜਲੀ ਦਿੱਤੀ ਜਾਵੇਗੀ। ਕਰਾਂਗੇ ਅਸੀਂ ਅੱਠ ਘੰਟੇ ਪੂਰੀ, ਪਰ ਛੇ ਘੰਟੇ ਲਗਾਤਾਰ ਦੇ ਕੇ ਜੇ ਕੋਈ ਕੱਟ ਆਏਗਾ, ਕੋਈ ਇਸ ਤਰ੍ਹਾਂ ਦਾ ਕੋਈ ਮਜਬੂਰੀ ਵਸ ਲਾਉਣਾ ਪਊਗਾ, ਉਹ ਛੇ ਘੰਟੇ ਤੋਂ ਬਾਅਦ ਲਾਇਆ ਜਾਊਗਾ। ਅੱਜ ਪੂਰਾ ਤਿੰਨ ਘੰਟੇ ਐਸਈ ਸਾਹਿਬ ਦੇ ਦਫ਼ਤਰ ਮੂਹਰੇ ਧਰਨਾ ਲੱਗਾ, ਐਸਈ ਸਾਹਿਬ ਦਾ ਘਿਰਾਓ ਕੀਤਾ ਗਿਆ ਔਰ ਉਹਨਾਂ ਨੇ ਉੱਪਰਲੇ ਅਫਸਰਾਂ ਨਾਲ ਜਿਹੜੀ ਆ ਗੱਲ ਕਰਕੇ ਸਾਨੂੰ ਇਹ ਵਿਸ਼ਵਾਸ ਦਵਾਇਆ ਕਿ ਛੇ ਘੰਟੇ ਲਗਾਤਾਰ ਬੱਤੀ ਆਏਗੀ ਔਰ ਦੇਵਾਂਗੇ ਅਸੀਂ ਅੱਠ ਘੰਟੇ, ਜਿਹੜੀ ਦੋ ਘੰਟੇ ਹੈਗੀ ਉਹ ਬਾਅਦ ਵਿੱਚ ਕਿਸੇ ਵੇਲੇ ਕੋਈ ਕੱਟ ਤੋਂ ਵਾਧਾ ਦੇ ਸਕਦੇ ਆ, ਪਰ ਛੇ ਘੰਟੇ ਲਗਾਤਾਰ ਆਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।